B T V Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। Alberta ਦੇ ਵਿੱਚ ਗ੍ਰੈਂਡ ਪ੍ਰੇਰੀ ਦੇ ਨੇੜੇ ਭੂਚਾਲ ਦੇ ਝਟਕੇ ਕੀਤੇ ਗਏ ਮਹਿਸੂਸ। America ਦੇ Walmart ਦੇ ਵਿੱਚ ਗਿਆਰਾਂ ਲੋਕਾਂ ਤੇ ਚਾਕੂ ਦੇ ਨਾਲ ਹੋਇਆ ਹਮਲਾ। Toronto ਦੇ ਵਿੱਚ ਨੌਜਵਾਨ ਨੇ ਪੁਲਿਸ ਤੋਂ ਬਚਦਿਆਂ ਕਈ ਵਾਹਨਾਂ ਨੂੰ ਮਾਰੀ ਟੱਕਰ। America ਦੇ ਵਿੱਚ ਸੱਤ ਗੁਜਰਾਤੀਆਂ ਨੇ ਸਾਢੇ ਨੌਂ ਮਿਲੀਅਨ ਡਾਲਰ ਦਾ ਕੀਤਾ ਘੁਟਾਲਾ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਸ਼ਨੀਵਾਰ ਰਾਤ ਨੂੰ ਨਾਰਥ ਵੈਸਟ Alberta ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਅਰਥਕੁਏਕਸ Canada ਦੇ ਅਨੁਸਾਰ ਇਹ ਭੂਚਾਲ ਗ੍ਰੈਂਡ ਪ੍ਰੇਰੀ ਸ਼ਹਿਰ ਤੋਂ ਲਗਭਗ ਛੱਤੀ ਕਿਲੋਮੀਟਰ ਸਾਊਥ ਦੇ ਵੱਲ ਆਇਆ ਸੀ। ਇਸ ਭੂਚਾਲ ਦੀ ਤੀਬਰਤਾ ਚਾਰ ਪੁਆਇੰਟ ਦੋ ਮਾਪੀ ਗਈ ਤੇ ਗ੍ਰੈਂਡ ਪ੍ਰੇਰੀ ਅਤੇ ਆਸ-ਪਾਸ ਦੇ ਖੇਤਰ ਦੇ ਵਿੱਚ ਲੋਕਾਂ ਨੇ ਇਸ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਹਨ। ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦੀ ਕੋਈ ਰਿਪੋਰਟ ਨਹੀਂ ਹੈ। ਅਰਥਕੁਏਕਸ Canada ਦੇ ਮਾਪਦੰਡਾਂ ਦੇ ਅਨੁਸਾਰ ਸਾਢੇ ਤਿੰਨ ਤੋਂ ਪੰਜ ਪੁਆਇੰਟ ਚਾਰ ਤੱਕ ਦੇ ਭੂਚਾਲ ਆਮ ਤੌਰ ਤੇ ਕੋਈ ਵੱਡਾ ਨੁਕਸਾਨ ਨਹੀਂ ਕਰਦੇ। ਦੱਸ ਦਈਏ ਕਿ ਗ੍ਰੈਂਡ ਪ੍ਰੇਰੀ ਦੇ ਵਿੱਚ ਲਗਭਗ ਸੱਤਰ ਹਜ਼ਾਰ ਲੋਕ ਰਹਿੰਦੇ ਹਨ। ਇਹ ਸ਼ਹਿਰ ਐਡਮਿੰਟਨ ਤੋਂ ਚਾਰ ਸੌ ਅਠਵੰਜਾ ਕਿਲੋਮੀਟਰ ਨਾਰਥ ਵੈਸਟ ਦੇ ਵੱਲ ਸਥਿਤ ਹੈ। Calgary International Airport Y Y C ਨੇ America ਜਾਣ ਵਾਲੇ ਯਾਤਰੀਆਂ ਲਈ ਪਿਛਲੇ ਸਾਲ ਦਸੰਬਰ ਦੇ ਵਿੱਚ ਇੱਕ ਨਿਯਮ ਮੁੜ ਤੋਂ ਸ਼ੁਰੂ ਕੀਤਾ ਸੀ ਕਿ ਹੁਣ ਯਾਤਰੀ ਸਿਰਫ ਆਪਣੀ ਉਡਾਣ ਤੋਂ ਦੋ ਘੰਟੇ ਪਹਿਲਾਂ ਹੀ ਸਿਕਿਉਰਿਟੀ ਸਕਰੀਨਿੰਗ ਕਰਵਾ ਸਕਦੇ ਹਨ ਅਤੇ ਯੂਐਸ ਕਸਟਮਸ ਦੇ ਵਿੱਚ ਦਾਖਲ ਹੋ ਸਕਦੇ ਹਨ। ਗਰਮੀਆਂ ਦੇ ਮੌਸਮ ਦੌਰਾਨ ਬਹੁਤ ਸਾਰੇ ਲੋਕ ਦੂਸਰੇ ਦੇਸ਼ਾਂ ਦੀ ਯਾਤਰਾ ਕਰਦੇ ਹਨ, ਪਰ ਬਹੁਤੇ ਲੋਕ ਇਸ ਨਿਯਮ ਤੋਂ ਅਣਜਾਣ ਹਨ, ਜਿਸ ਦੇ ਕਾਰਨ ਕਈ ਯਾਤਰੀ ਜੋ ਤਿੰਨ ਘੰਟੇ ਪਹਿਲਾਂ ਪਹੁੰਚੇ ਉਹਨਾਂ ਨੂੰ ਗੇਟ ਤੇ ਰੋਕ ਦਿੱਤਾ ਗਿਆ। ਏਅਰਪੋਰਟ ਪ੍ਰਸ਼ਾਸਨ ਮੁਤਾਬਕ ਇਹ ਨਿਯਮ, ਜਿਸ ਨੂੰ ਮੀਟਰਿੰਗ ਕਿਹਾ ਜਾਂਦਾ ਹੈ, ਪਿਛਲੇ ਦਸੰਬਰ ਦੇ ਵਿੱਚ ਵਾਪਸ ਲਾਗੂ ਕੀਤਾ ਗਿਆ ਸੀ ਤਾਂ ਜੋ ਯਾਤਰੀਆਂ ਦੀ ਲਾਈਨ ਘਟ ਸਕੇ ਅਤੇ ਸਿਸਟਮ ਚੰਗੀ ਤਰ੍ਹਾਂ ਚੱਲ ਸਕੇ। ਏਅਰਪੋਰਟ ਨੇ ਕਿਹਾ ਕਿ ਇਹ ਨਿਯਮ ਉਹਨਾਂ ਯਾਤਰੀਆਂ ਲਈ ਨਹੀਂ ਹੈ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਕਿ ਛੋਟੇ ਬੱਚਿਆਂ ਵਾਲੇ, ਮੋਬਿਲਿਟੀ ਏਡ ਜਾਂ ਫਿਰ ਵਿਸ਼ੇਸ਼ ਜ਼ਰੂਰਤਾਂ ਵਾਲੇ ਲੋਕ। ਇਸ ਲਈ ਵਾਈ ਵਾਈ ਸੀ ਨੇ ਯਾਤਰੀਆਂ ਨੂੰ ਸਲਾਹ ਦਿੱਤੀ ਹੈ ਕਿ ਜੇਕਰ ਉਹ ਯੂਐਸ ਕਸਟਮ ਤੋਂ ਆ ਰਹੇ ਹਨ ਤਾਂ ਮੋਬਾਈਲ ਪਾਸਪੋਰਟ ਕੰਟਰੋਲ ਐਪ ਪਹਿਲਾਂ ਤੋਂ ਹੀ ਡਾਊਨਲੋਡ ਕਰ ਲੈਣ। ਏਅਰਪੋਰਟ ਨੇ ਕਿਹਾ ਹੈ ਕਿ ਉਹ ਯਾਤਰੀਆਂ ਤੋਂ ਮਿਲ ਰਹੇ ਫੀਡਬੈਕ ਦੇ ਆਧਾਰ ਤੇ ਸਿਸਟਮ ਦੇ ਵਿੱਚ ਹੋਰ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਨ। ਫਿਲਹਾਲ Calgary Airport ਨੇ ਯਾਤਰੀਆਂ ਨੂੰ ਕਿਹਾ ਹੈ ਕਿ ਹੋਰ ਤਿਆਰੀਆਂ ਦੇ ਲਈ ਜਲਦੀ ਆਉਣਾ ਵਧੀਆ ਰਹੇਗਾ, ਪਰ ਸੁਰੱਖਿਆ ਜਾਂਚ ਅਤੇ ਕਸਟਮ ਦੇ ਲਈ ਦੋ ਘੰਟਿਆਂ ਤੋਂ ਪਹਿਲਾਂ ਐਂਟਰੀ ਨਹੀਂ ਮਿਲ ਸਕੇਗੀ।
ਅਮਰੀਕਾ ਦੇ ਟ੍ਰੈਵਰਸ ਸਿਟੀ ਦੇ ਵਿੱਚ ਇੱਕ ਵਾਲਮਾਰਟ ਸਟੋਰ ਦੇ ਵਿੱਚ ਸ਼ਨੀਵਾਰ ਸ਼ਾਮ ਨੂੰ ਅਚਾਨਕ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਇੱਕ ਵਿਅਕਤੀ ਨੇ ਉੱਥੇ ਮੌਜੂਦ ਗਾਹਕਾਂ ਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ। ਇਸ ਭਿਆਨਕ ਘਟਨਾ ਦੇ ਵਿੱਚ ਘੱਟੋ-ਘੱਟ ਗਿਆਰਾਂ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਦੇ ਵਿੱਚੋਂ ਛੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਨੇ ਹਮਲਾਵਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਸ਼ੁਰੂਆਤੀ ਜਾਂਚ ਦੇ ਵਿੱਚ ਇਸ ਨੂੰ ਬਿਨਾਂ ਕਿਸੇ ਸਪਸ਼ਟ ਕਾਰਨ ਦੇ ਹਮਲਾ ਮੰਨਿਆ ਜਾ ਰਿਹਾ ਹੈ। ਆਸ-ਪਾਸ ਖੜੇ ਲੋਕਾਂ ਨੇ ਇਸ ਘਟਨਾ ਨੂੰ ਇੱਕ ਡਰਾਉਣਾ ਮੰਜ਼ਰ ਦੱਸਿਆ। ਮਨਸਨ ਹੈਲਥ ਕੇਅਰ, ਜੋ ਕਿ ਉੱਤਰੀ ਮਿਸ਼ੀਗਨ ਦਾ ਸਭ ਤੋਂ ਵੱਡਾ ਹਸਪਤਾਲ ਹੈ, ਉਸਨੇ ਪੁਸ਼ਟੀ ਕੀਤੀ ਹੈ ਕਿ ਸਾਰੇ ਗਿਆਰਾਂ ਜ਼ਖਮੀਆਂ ਦਾ ਉੱਥੇ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਹਮਲੇ ਦੇ ਵਿੱਚ ਵਰਤਿਆ ਗਿਆ ਹਥਿਆਰ ਇੱਕ ਫੋਲਡਿੰਗ ਚਾਕੂ ਸੀ ਅਤੇ ਦੋਸ਼ੀ ਵੀ ਮਿਸ਼ੀਗਨ ਦਾ ਨਿਵਾਸੀ ਹੈ। ਬਤਾਲੀ ਸਾਲਾ ਇਹ ਵਿਅਕਤੀ ਪੰਜ ਵਜੇ ਤੋਂ ਥੋੜਾ ਸਮਾਂ ਪਹਿਲਾਂ ਸਟੋਰ ਦੇ ਵਿੱਚ ਆਇਆ ਅਤੇ ਫੋਲਡਿੰਗ ਚਾਕੂ ਦੇ ਨਾਲ ਉਸਨੇ ਗਿਆਰਾਂ ਲੋਕਾਂ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਕੁਝ ਮਿੰਟਾਂ ਦੇ ਵਿੱਚ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਿਸ਼ੀਗਨ ਦੀ ਗਵਰਨਰ ਗ੍ਰੇਚਨ ਵਿਟਮਰ ਨੇ ਇਸ ਘਟਨਾ ਨੂੰ ਬੇਰਹਿਮ ਹਿੰਸਾ ਦੀ ਭਿਆਨਕ ਉਦਾਹਰਣ ਦੱਸਿਆ ਤੇ ਪੀੜਤਾਂ ਅਤੇ ਭਾਈਚਾਰੇ ਪ੍ਰਤੀ ਸੰਵੇਦਨਾ ਪ੍ਰਗਟ ਕੀਤੀ ਹੈ। ਵਾਲਮਾਰਟ ਕੰਪਨੀ ਦੇ ਵੱਲੋਂ ਜਾਰੀ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਇਸ ਤਰ੍ਹਾਂ ਦੀ ਹਿੰਸਾ ਅਸਵੀਕਾਰਨਯੋਗ ਹੈ। ਉਹਨਾਂ ਕਿਹਾ ਕਿ ਅਸੀਂ ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਕਰਦੇ ਹਾਂ ਅਤੇ ਜਾਂਚ ਦੇ ਵਿੱਚ ਪੁਲਿਸ ਦੇ ਨਾਲ ਪੂਰਾ ਸਹਿਯੋਗ ਕਰਾਂਗੇ। Canada ਦੇ ਨਾਰਥਰਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰੈੱਡ ਕ੍ਰਿਸ ਨਾਮ ਦੀ ਇੱਕ ਮਾਈਨ ਦੇ ਵਿੱਚ ਅਚਨਚੇਤ ਮਿੱਟੀ ਅਤੇ ਪੱਥਰ ਡਿੱਗਣ ਦੇ ਕਾਰਨ ਫਸੇ ਤਿੰਨ ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਜ਼ਿਕਰਯੋਗ ਹੈ ਕਿ ਕੈਵਿਨ, ਡੈਰੀਅਨ ਅਤੇ ਜੈਸੀ ਨਾਮ ਦੇ ਵਰਕਰ ਸੋਨੇ ਅਤੇ ਤਾਂਬੇ ਦੀ ਖੋਜ ਕਰਨ ਵਾਲੀ ਇੱਕ ਕੰਪਨੀ ਦੇ ਚੱਲ ਰਹੇ ਪ੍ਰੋਜੈਕਟ ਦੇ ਲਈ ਕੰਮ ਕਰ ਰਹੇ ਸਨ ਕਿ ਜਦੋਂ ਹਾਦਸਾ ਵਾਪਰਨ ਦੇ ਮਗਰੋਂ ਉਹ ਤਿੰਨੋਂ ਮਾਈਨ ਦੇ ਅੰਦਰ ਫਸ ਗਏ, ਜਿਸ ਤੋਂ ਤੁਰੰਤ ਬਾਅਦ ਬਚਾਅ ਕਾਰਜ ਟੀਮਾਂ ਦੀ ਸੱਠ ਘੰਟਿਆਂ ਦੀ ਲੰਬੀ ਜਦੋਜਹਿਦ ਮਗਰੋਂ ਇਹਨਾਂ ਤਿੰਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਬ੍ਰਿਟਿਸ਼ ਕੋਲੰਬੀਆ ਦੇ ਮਾਈਨਿੰਗ ਮਿਨਿਸਟਰ ਜਗਰੂਪ ਬਰਾੜ ਨੇ ਇਸ ਅਹਿਮ ਕਾਰਜ ਦੇ ਲਈ ਬਚਾਅ ਕਾਰਜਾਂ ਲਈ ਜੁਟੀਆਂ ਟੀਮਾਂ ਦਾ ਧੰਨਵਾਦ ਕੀਤਾ ਹੈ। ਦੱਸ ਦਈਏ ਕਿ ਇਹਨਾਂ ਦੋ ਤੋਂ ਤਿੰਨ ਦਿਨਾਂ ਦੇ ਵਿਚਕਾਰ ਮਜ਼ਦੂਰਾਂ ਨੇ ਮਾਈਨ ਦੇ ਅੰਦਰ ਖਾਣ ਪੀਣ ਅਤੇ ਹਵਾ ਦੀ ਸਹੂਲਤ ਵਾਲੇ ਕਮਰੇ ਦੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕੀਤਾ ਹੈ। Toronto ਦੇ ਵਿੱਚ ਇੱਕ ਸਤਾਈ ਸਾਲਾ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੇ ਪਹਿਲਾਂ ਤਾਂ ਕਿਸੇ ਨੂੰ ਹਥਿਆਰ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਅਤੇ ਫਿਰ ਪੁਲਿਸ ਤੋਂ ਭੱਜਣ ਦੀ ਕੋਸ਼ਿਸ਼ ਦੇ ਵਿੱਚ ਉਸਨੇ ਕਈ ਗੱਡੀਆਂ ਨੂੰ ਟੱਕਰ ਮਾਰੀ। Toronto ਪੁਲਿਸ ਦੇ ਮੁਤਾਬਕ ਸ਼ਨੀਵਾਰ ਸਵੇਰੇ ਲਗਭਗ ਡੇਢ ਵਜੇ ਨੌਜਵਾਨ ਇੱਕ ਸਿਲਵਰ ਰੰਗ ਦੀ ਵੋਕਸਵੈਗਨ ਗੱਡੀ ਚਲਾ ਰਿਹਾ ਸੀ। ਉਸਨੇ ਕਿੰਗ ਸਟਰੀਟ ਵੈਸਟ ਅਤੇ ਪੋਰਟਲੈਂਡ ਸਟਰੀਟ ਦੇ ਇਲਾਕੇ ਦੇ ਵਿੱਚ ਕਿਸੇ ਨੂੰ ਹਥਿਆਰ ਦਿਖਾਇਆ। ਇੱਕ ਵੀਡੀਓ ਦੇ ਵਿੱਚ ਇਹ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਨੇ ਉਸ ਦੀ ਗੱਡੀ ਨੂੰ ਘੇਰ ਲਿਆ ਤੇ ਡਰਾਈਵਰ ਨੂੰ ਗੱਡੀ ਬੰਦ ਕਰਕੇ ਬਾਹਰ ਆਉਣ ਦੇ ਲਈ ਕਿਹਾ ਗਿਆ, ਜਿਸ ਤੋਂ ਬਾਅਦ ਡਰਾਈਵਰ ਨੇ ਗੱਡੀ ਰਿਵਰਸ ਕਰ ਲਈ ਅਤੇ ਇੱਕ ਸਕੂਟਰ ਅਤੇ ਇੱਕ ਹੋਰ ਕਾਰ ਨੂੰ ਟੱਕਰ ਮਾਰੀ। ਫਿਰ ਉਹ ਇੱਕ ਗਲੀ ਰਾਹੀਂ ਭੱਜਣ ਦੀ ਕੋਸ਼ਿਸ਼ ਕਰਨ ਲੱਗਾ, ਜਿੱਥੇ ਉਸਨੇ ਇੱਕ ਹੋਰ ਖੜੀ ਗੱਡੀ ਨੂੰ ਟੱਕਰ ਮਾਰੀ ਅਤੇ ਫਿਰ ਉਸ ਦੀ ਗੱਡੀ ਰੁਕ ਗਈ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਘੇਰ ਕੇ ਗ੍ਰਿਫਤਾਰ ਕਰ ਲਿਆ ਹੈ। ਇਸ ਨੌਜਵਾਨ ਦਾ ਨਾਮ ਮਰੁਨਮੇ ਓਕੇ ਹੈ ਅਤੇ ਇਸ ਦੇ ਉੱਪਰ ਖਤਰਨਾਕ ਤਰੀਕੇ ਦੇ ਨਾਲ ਗੱਡੀ ਚਲਾਉਣ ਅਤੇ ਪੁਲਿਸ ਦੇ ਕਹਿਣ ਤੇ ਨਾ ਰੁਕਣ ਦੇ ਚਾਰਜਿਸ ਲੱਗੇ ਹਨ ਤੇ ਹੁਣ ਉਸ ਨੂੰ ਸਤੰਬਰ ਦੇ ਵਿੱਚ ਓਨਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਕੀਤਾ ਜਾਵੇਗਾ। Canada ਦੀ ਮਸ਼ਹੂਰ ਤੈਰਾਕ ਸਮਰ ਮੈਕਿੰਟੋਸ਼ ਨੇ ਸਿੰਗਾਪੁਰ ਦੇ ਵਿੱਚ ਹੋ ਰਹੀਆਂ ਵਰਲਡ ਐਕੁਐਟਿਕਸ ਚੈਂਪੀਅਨਸ਼ਿਪਸ ਦੇ ਪਹਿਲੇ ਦਿਨ ਚਾਰ ਸੌ ਮੀਟਰ ਫ੍ਰੀਸਟਾਈਲ ਦੇ ਵਿੱਚ ਸੋਨੇ ਦਾ ਮੈਡਲ ਜਿੱਤ ਲਿਆ ਹੈ। ਸਮਰ ਇਸ ਟੂਰਨਾਮੈਂਟ ਦੇ ਵਿੱਚ ਪੰਜ ਸੋਨੇ ਦੇ ਮੈਡਲ ਜਿੱਤਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਉਪਲਬਧੀ ਹੁਣ ਤੱਕ ਸਿਰਫ ਅਮਰੀਕਾ ਦੇ ਤੈਰਾਕ ਮਾਈਕਲ ਫੈਲਪਸ ਨੇ ਹੀ ਹਾਸਲ ਕੀਤੀ ਹੈ। ਮੁਕਾਬਲੇ ਦੇ ਨਤੀਜੇ ਦੇ ਵਜੋਂ Canada ਦੀ ਸਮਰ ਮੈਕਿੰਟੋਸ਼ ਨੇ ਤਿੰਨ ਮਿੰਟ ਛਪੰਜਾ ਪੁਆਇੰਟ ਛੱਬੀ ਸੈਕਿੰਡਸ ਦੇ ਵਿੱਚ ਰੇਸ ਪੂਰੀ ਕਰਕੇ ਗੋਲਡ ਮੈਡਲ ਜਿੱਤਿਆ, ਜਿੱਥੇ ਕਿ ਚਾਈਨਾ ਦੀ ਲੀ ਬਿੰਜੀ ਨੇ ਸਿਲਵਰ ਅਤੇ ਅਮਰੀਕਾ ਦੀ ਕੈਟੀ ਲੈਡਿਕਸੀ ਨੇ ਬ੍ਰੌਂਜ਼ ਮੈਡਲ ਜਿੱਤਿਆ ਹੈ। ਇਸ ਚੈਂਪੀਅਨਸ਼ਿਪ ਦੀ ਹੋਰ ਕਮਾਲ ਦੀ ਗੱਲ ਇਹ ਹੈ ਕਿ ਇੱਥੇ ਚਾਈਨਾ ਦੀ ਇੱਕ ਬਾਰਾਂ ਸਾਲ ਦੀ ਤੈਰਾਕ ਯੂਜ਼ਰੀ ਨੇ ਵੀ ਚਾਰ ਸੌ ਮੀਟਰ ਇਵੈਂਟ ਦੇ ਵਿੱਚ ਫਾਈਨਲਸ ਤੱਕ ਪਹੁੰਚ ਕੀਤੀ ਹੈ। ਦੂਸਰੇ ਪਾਸੇ ਅਮਰੀਕਾ ਦੀ ਟੀਮ ਦੇ ਵਿੱਚ ਕੁਝ ਤੈਰਾਕ ਗੈਸਟ੍ਰੋਐਂਟਰਾਈਟਿਸ ਦੀ ਬਿਮਾਰੀ ਦੇ ਨਾਲ ਪੀੜਤ ਹੋ ਗਏ ਹਨ। ਇਹ ਬਿਮਾਰੀ ਉਹਨਾਂ ਨੂੰ ਥਾਈਲੈਂਡ ਦੇ ਟ੍ਰੇਨਿੰਗ ਕੈਂਪ ਦੌਰਾਨ ਹੋਈ ਸੀ। ਅਮਰੀਕਾ ਦੀ ਟੀਮ ਨੇ ਅਜੇ ਤੱਕ ਇਹ ਨਹੀਂ ਦੱਸਿਆ ਹੈ ਕਿ ਕਿੰਨੇ ਖਿਡਾਰੀ ਪ੍ਰਭਾਵਿਤ ਹੋਏ ਹਨ, ਪਰ ਸਾਰੇ ਤੈਰਾਕ ਸਿੰਗਾਪੁਰ ਪਹੁੰਚ ਚੁੱਕੇ ਹਨ। ਇਸ ਦਿਨ ਹੋਰ ਵੀ ਕਈ ਰੇਸਾਂ ਹੋਈਆਂ, ਜਿਨ੍ਹਾਂ ਦੇ ਵਿੱਚ ਜਰਮਨੀ ਦੇ ਲੁਕਾਸ ਮਾਰਟਿਨਸ ਨੇ ਪੁਰਸ਼ਾਂ ਦੀ ਚਾਰ ਸੌ ਮੀਟਰ ਫ੍ਰੀਸਟਾਈਲ ਜਿੱਤੀ। ਆਸਟ੍ਰੇਲੀਆ ਨੇ ਮਰਦਾਂ ਤੇ ਔਰਤਾਂ ਦੋਨਾਂ ਦੀਆਂ ਚਾਰ ਸੌ ਮੀਟਰ ਰਿਲੇ ਰੇਸਾਂ ਦੇ ਵਿੱਚ ਸੋਨੇ ਦੇ ਮੈਡਲ ਹਾਸਲ ਕੀਤੇ ਹਨ। ਦੱਸ ਦਈਏ ਕਿ ਸਮਰ ਮੈਕਿੰਟੋਸ਼ ਇੱਕ ਕਮਾਲ ਦੀ ਸਵਿਮਰ ਹੈ, ਜਿਸ ਨੇ ਪਿਛਲੇ ਸਾਲ ਪੈਰਿਸ ਦੇ ਵਿੱਚ ਹੋਏ ਓਲੰਪਿਕਸ ਦੇ ਵਿੱਚ ਤਿੰਨ ਗੋਲਡ ਅਤੇ ਇੱਕ ਸਿਲਵਰ ਮੈਡਲ ਵੀ ਜਿੱਤਿਆ ਸੀ। ਅਮਰੀਕਾ ਦੇ ਵਿੱਚ ਸੱਤ ਭਾਰਤੀ ਗੁਜਰਾਤੀਆਂ ਸਮੇਤ ਕੁੱਲ ਨੌਂ ਲੋਕਾਂ ਤੇ ਗੈਰ ਕਾਨੂੰਨੀ ਗੇਮਿੰਗ ਮਸ਼ੀਨਾਂ ਚਲਾਉਣ ਦਾ ਦੋਸ਼ ਲਗਾਇਆ ਗਿਆ ਹੈ। ਇਹ ਗੇਮਿੰਗ ਮਸ਼ੀਨਾਂ ਸਾਊਥ ਵੈਸਟ ਮਿਸੂਰੀ ਦੇ ਵਿੱਚ ਛੇ ਵੱਖ-ਵੱਖ ਥਾਵਾਂ ਤੇ ਚੱਲਦੀਆਂ ਸਨ। ਇਸ ਮਾਮਲੇ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਦੋਸ਼ੀ ਠਹਿਰਾਇਆ ਗਿਆ ਹੈ, ਉਹਨਾਂ ਦੇ ਵਿੱਚ ਵਾਸ਼ਿੰਗਟਨ ਦੇ ਰਾਹੁਲ ਪਟੇਲ, ਜਾਰਜੀਆ ਦੇ ਮਨੀਸ਼ ਪਟੇਲ, ਤੁਸ਼ਾਰ ਪਟੇਲ ਅਤੇ ਮਿਤੁਲ ਬਾਰੋਟ, ਨਿਊਯਾਰਕ ਦੇ ਸੁਨੀਲ ਪਟੇਲ, ਕੋਲੋਰਾਡੋ ਦੇ ਹਰਸ਼ਦ ਚੌਧਰੀ ਅਤੇ ਆਰਕੈਂਸਾ ਦੇ ਵਿਪੁਲ ਪਟੇਲ ਦੇ ਨਾਮ ਸ਼ਾਮਿਲ ਹਨ। ਇਹ ਸਾਰੇ ਦੋਸ਼ੀ ਭਾਰਤੀ ਨਾਗਰਿਕ ਦੱਸੇ ਜਾਂਦੇ ਹਨ, ਜਦੋਂ ਕਿ ਉਹਨਾਂ ਤੋਂ ਇਲਾਵਾ ਜਾਰਜੀਆ ਦੇ ਮੁਹੰਮਦ ਇਫਤਿਖਾਰ ਅਲੀ ਅਤੇ ਨਿਊਯਾਰਕ ਦੇ ਅਸਗਰ ਅਲੀ ਵੀ ਇਸ ਮਾਮਲੇ ਦੇ ਵਿੱਚ ਦੋਸ਼ੀ ਹਨ। ਪੁਲਿਸ ਮੁਤਾਬਕ ਇਹ ਲੱਖਾਂ ਡਾਲਰਾਂ ਦਾ ਅਪਰਾਧਿਕ ਨੈਟਵਰਕ ਸੀ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਿਲ ਸਨ ਅਤੇ ਉਹਨਾਂ ਨੇ ਪੁਲਿਸ ਤੋਂ ਬਚਣ ਲਈ ਵੀ ਬਹੁਤ ਸਾਰੇ ਪ੍ਰਬੰਧ ਕੀਤੇ ਹੋਏ ਸਨ। ਇਹਨਾਂ ਸਾਰੇ ਲੋਕਾਂ ਨੇ ਇੱਕ WhatsApp group ਵੀ ਬਣਾਇਆ, ਜਿਸ ਦੇ ਵਿੱਚ ਉਹਨਾਂ ਨੇ ਇਕੱਤੀ ਮਈ ਦੋ ਹਜ਼ਾਰ ਤੇਈ ਤੋਂ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਵਪਾਰਕ ਮਾਮਲਿਆਂ ਤੇ ਚਰਚਾ ਕੀਤੀ। ਮੁਲਜ਼ਮ ਇਸ ਬੇਈਮਾਨ ਕਾਰੋਬਾਰ ਦੇ ਵਿੱਚ ਕਮਾਈ ਹੋਈ ਕਮਾਈ ਨੂੰ ਅਮਰੀਕਾ ਤੇ ਭਾਰਤ ਦੇ ਵੱਖ-ਵੱਖ ਨਿੱਜੀ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕਰਦੇ ਸਨ ਅਤੇ ਇਸ ਤਰ੍ਹਾਂ ਉਹ ਤਿੰਨ ਸਾਲਾਂ ਦੇ ਵਿੱਚ ਸਾਢੇ ਨੌਂ ਮਿਲੀਅਨ ਡਾਲਰ ਇਕੱਠੇ ਕਰਨ ਦੇ ਵਿੱਚ ਕਾਮਯਾਬ ਰਹੇ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ ਅਤੇ ਦੇਖਦੇ ਰਹੋ B T V Broadcasting. Always be positive and be yourself.